ਤੁਸੀਂ ਕਦੀ ਨਾਈ ਦੀ ਦੁਕਾਨ ਜਾਂ ਸਲੂਨ ਦੇ ਉੱਤੇ ਆਹਮੋ ਸਾਹਮਣੇ ਲੱਗੇ ਸ਼ੀਸ਼ਿਆਂ ਦੇ ਵਿਚਕਾਰ ਜਿਹੜਾ ਵਿਅਕਤੀ ਕੁਰਸੀ ਤੇ ਬੈਠਾ ਹੁੰਦਾ ਹੈ, ਤਾਂ ਉਹਦੀਆਂ ਬਹੁਤ ਸਾਰੀਆਂ ਜਿਹੜੇ ਪ੍ਰਤੀਬਿੰਬ ਆ ਉਹ ਨਜ਼ਰ ਆਉਂਦੇ ਆ। ਕੀ ਕਦੀ ਤੁਸੀਂ ਸੋਚਿਆ ਹੈ ਕਿ ਇੱਕ ਵਿਅਕਤੀ ਦੇ ਇੰਨੇ ਸਾਰੇ ਆਹਮੋ ਸਾਹਮਣੇ ਸ਼ੀਸ਼ਿਆਂ ਦੇ ਵਿੱਚ ਪ੍ਰਤੀਬਿੰਬ ਨਜ਼ਰ ਕਿਉਂ ਆਉਂਦੇ ਹਨ? ਬਹੁਤ ਪ੍ਰਤੀਬਿੰਬ ਨਜ਼ਰ ਕਿਉਂ ਆਉਂਦੇ ਹਨ? ਬੇਟਾ, ਇਸ ਨੂੰ ਕਹਿੰਦੇ ਹਨ ਪ੍ਰਕਾ ਇਹ ਜਿਹੜਾ ਵਰਤਾਰਾ ਹੈ, ਇਸ ਨੂੰ ਕਹਿੰਦੇ ਪ੍ਰਕਾਸ਼ ਦਾ ਬਹੁ-ਪਰਾਵਰਤਨ। ਜਦੋਂ ਪ੍ਰਕਾਸ਼ ਦੀ ਕਿਰਨ ਇੱਕ ਦਰਪਣ ਦੇ ਨਾਲ ਟਕਰਾ ਕੇ ਪਰਾਵਰਤਿਤ ਹੋ ਕੇ ਦੂਜੇ ਦਰਪਣ ਤੇ ਪੈ ਗਈ, ਤਾਂ ਉਸ ਤੋਂ ਪਰਾਵਰਤਿਤ ਹੋ ਕੇ ਫਿਰ ਦੂਸਰੇ ਦਰਪਣ ਤੇ ਪੈ ਗਈ, ਤਾਂ ਸਾਨੂੰ ਇੱਕ ਵਸਤੂ ਦੇ ਬਹੁਤ ਸਾਰੇ ਪ੍ਰਤੀਬਿੰਬ ਨਜ਼ਰ ਆਉਂਦੇ ਹਨ। ਆਓ ਇਸ ਨੂੰ ਇੱਕ ਅਸੀਂ ਕਿਰਿਆ ਰਾਹੀਂ ਸਮਝੀਏ। ਪਿਆਰੇ ਵਿਦਿਆਰਥੀਓ, ਦੋ ਸਮਤਲ ਦਰਪਣ ਹਨ ਤੇ ਇਹਨਾਂ ਦੋਨਾਂ ਸਮਤਲ ਦਰਪਣਾਂ ਨੇ ਵੱਖ-ਵੱਖ ਕੋਣਾਂ ਤੇ ਵਸਤੂ ਦੇ ਸਾਨੂੰ ਵੱਖ-ਵੱਖ ਪ੍ਰਤੀਬਿੰਬ ਨਜ਼ਰ ਆਉਣਗੇ। ਪਿਆਰੇ ਵਿਦਿਆਰਥੀਓ, ਸਾਹਮਣੇ ਤੁਸੀਂ ਦੇਖ ਰਹੇ ਜੇ, ਕੀ ਤੁਸੀਂ ਮੈਨੂੰ ਦੱਸ ਸਕਦੇ ਜੇ ਕਿ ਤੁਹਾਨੂੰ ਵਸਤੂ ਦੇ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਇੱਕ। ਬਿਲਕੁਲ ਸਹੀ। ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਇੱਕ। ਤੇ ਇਸ ਮੈਂ ਬਿਲਕੁਲ ਦੋਵੇਂ ਸਮਤਲ ਦਰਪਣਾਂ ਨੂੰ ਸਿੱਧਾ ਰੱਖਿਆ ਹੋਇਆ ਹੈ। ਸਿੱਧਾ ਮਤਲਬ ਕਿੰਨੇ ਕੋਣ ਦੇ ਉੱਤੇ? ਇੱਕ ਸੌ ਅੱਸੀ ਡਿਗਰੀ ਦੇ ਕੋਣ ਦੇ ਉੱਤੇ। ਇੱਕ ਸੌ ਅੱਸੀ ਡਿਗਰੀ ਦੇ ਕੋਣ ਦੇ ਉੱਤੇ ਦੋ ਸਮਤਲ ਦਰਪਣ ਰੱਖੇ ਹਨ ਅਤੇ ਸਾਨੂੰ ਇੱਕ ਪ੍ਰਤੀਬਿੰਬ ਨਜ਼ਰ ਆ ਰਿਹਾ ਹੈ। ਹੁਣ ਅਸੀਂ ਇੱਕ ਸੌ ਅੱਸੀ ਤੋਂ ਇਹਦਾ ਕੋਣ ਜੋ ਹੈ ਇੱਕ ਸੌ ਵੀਹ ਕਰ ਦਵਾਂਗੇ, ਇੱਕ ਸੌ ਵੀਹ ਡਿਗਰੀ, ਤੇ ਵਸਤੂ ਨੂੰ ਦੋਨਾਂ ਦਰਪਣਾਂ ਦੇ ਵਿਚਕਾਰ ਰੱਖ ਦੇਵਾਂਗੇ। ਪਿਆਰੇ ਵਿਦਿਆਰਥੀਓ, ਤੁਸੀਂ ਮੈਨੂੰ ਦੱਸੋ ਦੇਖ ਕੇ ਧਿਆਨ ਨਾਲ ਕਿ ਤੁਹਾਨੂੰ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਦੋ। ਇੱਕ ਸੌ ਅੱਸੀ ਡਿਗਰੀ ਤੇ ਕਿੰਨੇ ਪ੍ਰਤੀਬਿੰਬ ਨਜ਼ਰ ਆਏ? ਇੱਕ। ਇੱਕ ਸੌ ਵੀਹ ਡਿਗਰੀ ਦੇ ਉੱਤੇ ਕਿੰਨੇ ਪ੍ਰਤੀਬਿੰਬ ਨਜ਼ਰ ਆਏ? ਦੋ। ਹੁਣ ਪਿਆਰੇ ਵਿਦਿਆਰਥੀਓ, ਤੁਸੀਂ ਮੈਨੂੰ ਵੇਖ ਕੇ ਦੱਸੋਗੇ ਕਿ ਤੁਹਾਨੂੰ ਇੱਕ ਵਸਤੂ ਦੇ ਕਿੰਨੇ ਪ੍ਰਤੀਬਿੰਬ ਨਜ਼ਰ ਆਏ ਹਨ? ਪਿਆਰੇ ਵਿਦਿਆਰਥੀਓ, ਧਿਆਨ ਨਾਲ ਦੇਖੋ। ਤੁਹਾਨੂੰ ਵਸਤੂ ਦੇ ਤਿੰਨ ਪ੍ਰਤੀਬਿੰਬ ਨਜ਼ਰ ਆਉਣਗੇ। ਇੱਕ ਸੌ ਵੀਹ ਡਿਗਰੀ ਦੇ ਉੱਤੇ ਤਿੰਨ ਪ੍ਰਤੀਬਿੰਬ ਨਜ਼ਰ ਆਉਣਗੇ, ਤਿੰਨ ਪ੍ਰਤੀਬਿੰਬ ਬੇਟਾ। ਪਿਆਰੇ ਵਿਦਿਆਰਥੀਓ, ਇਹ ਹੈ ਨੱਬੇ ਡਿਗਰੀ ਦਾ ਕੋਣ ਤੇ ਨੱਬੇ ਡਿਗਰੀ ਦੇ ਉੱਤੇ ਤੁਹਾਨੂੰ ਇੱਕ ਵਸਤੂ ਦੇ, ਇਹ ਵਸਤੂ ਹੈ, ਇਹ ਵਸਤੂ ਦੇ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਤਿੰਨ। ਇਸ ਤਰ੍ਹਾਂ ਹੀ ਪਿਆਰੇ ਵਿਦਿਆਰਥੀਓ, ਸੱਠ ਡਿਗਰੀ ਦੇ ਉੱਤੇ, ਸੱਠ ਡਿਗਰੀ ਦੇ ਉੱਤੇ ਤੁਹਾਨੂੰ ਪੰਜ ਪ੍ਰਤੀਬਿੰਬ ਨਜ਼ਰ ਆਉਣਗੇ, ਪੰਜ ਪ੍ਰਤੀਬਿੰਬ। ਪੰਤਾਲੀ ਡਿਗਰੀ ਦੇ ਉੱਤੇ ਪੰਤਾਲੀ ਡਿਗਰੀ ਦੇ ਉੱਤੇ ਤੁਹਾਨੂੰ ਸੱਤ ਪ੍ਰਤੀਬਿੰਬ ਨਜ਼ਰ ਆਉਣਗੇ ਤੇ ਤੀਹ ਡਿਗਰੀ ਦੇ ਉੱਤੇ ਗਿਆਰਾਂ, ਤੀਹ ਡਿਗਰੀ ਦੇ ਉੱਤੇ ਗਿਆਰਾਂ ਪ੍ਰਤੀਬਿੰਬ ਨਜ਼ਰ ਆਉਣਗੇ। ਪਿਆਰੇ ਵਿਦਿਆਰਥੀਓ, ਇਹ ਜੋ ਅਸੀਂ ਕਿਰਿਆ ਕੀਤੀ ਹੈ, ਇਸ ਤੋਂ ਤੁਹਾਨੂੰ ਇੱਕ ਗੱਲ ਪਤਾ ਲੱਗ ਗਈ ਹੋਏਗੀ ਕਿ ਜਿਵੇਂ ਜਿਵੇਂ ਹੀ ਕੋਣ ਵੱਧਦਾ ਜਾਂਦਾ ਹੈ, ਪ੍ਰਤੀਬਿੰਬ ਦਾ ਨੰਬਰ ਘਟਦਾ ਜਾਂਦਾ ਹੈ ਤੇ ਜਿਵੇਂ ਜਿਵੇਂ ਕੋਣ ਘਟਦਾ ਜਾਂਦਾ ਹੈ, ਪ੍ਰਤੀਬਿੰਬ ਦਾ ਨੰਬਰ ਵੱਧਦਾ ਜਾਂਦਾ ਹੈ। ਤੁਸੀਂ ਵੇਖ ਸਕਦੇ ਜੇ, ਅਗਰ ਕੋਣ ਘਟ ਰਿਹਾ ਹੈ, ਵੱਧ ਰਿਹਾ ਹੈ, ਤਾਂ ਪ੍ਰਤੀਬਿੰਬ ਦਾ ਨੰਬਰ ਘਟ ਰਿਹਾ ਹੈ। ਕੋਣ ਘਟ ਰਿਹਾ ਹੈ ਤਾਂ ਸਾਨੂੰ ਵਸਤੂ ਦੇ ਜ਼ਿਆਦਾ ਪ੍ਰਤੀਬਿੰਬ ਨਜ਼ਰ ਆਉਣਗੇ। ਇਹ ਜੋ ਅਸੀਂ ਕਿਰਿਆ ਕੀਤੀ ਹੈ, ਇਹ ਪ੍ਰਕਾਸ਼ ਦੇ ਬਹੁ ਪਰਾਵਰਤਨ ਨੂੰ ਦਰਸਾ ਰਹੀ ਹੈ। ਆਓ ਹੁਣ ਅਸੀਂ ਕਲੀਡੀਓਸਕੋਪ ਬਾਰੇ ਜਾਣੀਏ। ਕਲੀਡੀਓਸਕੋਪ ਕੀ ਹੈ? ਪਿਆਰੇ ਵਿਦਿਆਰਥੀਓ, ਤਿੰਨ ਲੰਬੇ ਆਇਤਾਕਾਰ ਰੂਪ ਦੇ ਅਸੀਂ ਸਮਤਲ ਦਰਪਣ ਜਿਹੜੇ ਆ ਉਹ ਲਵਾਂਗੇ। ਉਹਨਾਂ ਨੂੰ ਇੱਕ ਪ੍ਰਿਜ਼ਮ ਦੇ ਰੂਪ ਦੇ ਵਿੱਚ ਅਸੀਂ ਪ੍ਰਿਜ਼ਮ ਦੇ ਰੂਪ ਵਿੱਚ ਟੇਪ ਦੇ ਨਾਲ ਜੋੜ ਲਵਾਂਗੇ। ਇਸ ਪ੍ਰਿਜ਼ ਰੂਪ ਪ੍ਰਿਜ਼ਮ ਰੂਪ ਦੇ ਵਿੱਚ ਜਿਹੜੇ ਅਸੀਂ ਦਰਪਣ ਜੋੜੇ ਹਨ, ਇਹਨਾਂ ਨੂੰ ਇੱਕ ਚਾਰਟ ਜਾਂ ਗੱਤੇ ਦੀ ਟਿਊਬ ਦੇ ਵਿੱਚ ਫਿੱਟ ਕਰ ਦਵਾਂਗੇ। ਇੱਕ ਸਾਈਡ ਦੇ ਉੱਤੇ ਅਸੀਂ ਗੱਤਾ ਲਗਾ ਦੇਵਾਂਗੇ, ਉਹਦੇ ਵਿੱਚ ਮੋਰੀ ਕਰ ਦੇਵਾਂਗੇ। ਦੂਜੀ ਸਾਈਡ ਦੇ ਉੱਪਰ ਟਰਾਂਸਪੇਰੈਂਟ ਸ਼ੀਟ ਜਾਂ ਕੱਚ ਦਾ ਇੱਕ ਜੋ ਸਮਤਲ ਕੱਚ ਦਾ ਜੋ ਟੁਕੜਾ ਲਗਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਕੁਝ ਕੱਚ ਦੇ ਟੁਕੜੇ ਜਾਂ ਮੋਤੀ ਪਾਵਾਂਗੇ ਤੇ ਅਸੀਂ ਜਦੋਂ ਇਸ ਛੇਕ ਰਾਹੀਂ ਦੇਖਾਂਗੇ ਤਾਂ ਪਿਆਰੇ ਵਿਦਿਆਰਥੀਓ, ਸਾਨੂੰ ਬਹੁਤ ਜ਼ਿਆਦਾ ਪੈਟਰਨ ਨਜ਼ਰ ਆਉਣਗੇ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਪੈਟਰਨ ਤੁਸੀਂ ਇੱਕ ਵਾਰੀ ਦੇਖ ਲਓਗੇ, ਉਸ ਨੂੰ ਤੁਸੀਂ ਦੁਬਾਰਾ ਨਹੀਂ ਦੇਖ ਸਕਦੇ। ਹਰ ਵਾਰੀ ਬਦਲ ਬਦਲ ਕੇ ਪੈਟਰਨ ਜੋ ਇਹਦੇ ਵਿੱਚ ਕਲੀਡੀਓਸਕੋਪ ਦੇ ਵਿੱਚ ਨਜ਼ਰ ਆਉਂਦੇ ਹਨ। ਇਹ ਵੀ ਪ੍ਰਕਾਸ਼ ਦੇ ਬਹੁ ਪਰਾਵਰਤਨ ਵਰਤਾਰੇ ਨੂੰ ਦਰਸਾਉਂਦਾ ਹੈ। ਵਾਲਪੇਪਰ ਅਤੇ ਕੱਪੜੇ ਦੇ ਡਿਜ਼ਾਈਨ ਬਣਾਉਣ ਵਾਲੇ ਕਲਾਕਾਰ ਕਲੀਡੀਓਸਕੋਪ ਦੀ ਵਰਤੋਂ ਕਰਦੇ ਹਨ ਵੱਖ-ਵੱਖ ਤਰ੍ਹਾਂ ਦੇ ਪੈਟਰਨ, ਨਮੂਨੇ ਤਿਆਰ ਕਰਨ ਦੇ ਲਈ। ਇਸ ਤਰ੍ਹਾਂ ਹੀ ਪਿਆਰੇ ਵਿਦਿਆਰਥੀਓ, ਇੱਕ ਪੈਰੀਸਕੋਪ ਹੈ ਪਣਡੁੱਬੀਆਂ ਦੇ ਵਿੱਚ ਉੱਪਰ ਨੂੰ ਦੇਖਣ ਦੇ ਲਈ। ਉਹ ਵੀ ਉਹਦੇ ਵਿੱਚ ਵੀ ਜੋ ਸਮਤਲ ਦਰਪਣ ਹੈ, ਦੋ ਵੱਖ-ਵੱਖ ਕੋਣਾਂ ਦੇ ਉੱਤੇ ਰੱਖੇ ਜਾਂਦੇ ਹਨ ਤੇ ਉਹ ਪਣਡੁੱਬੀਆਂ ਦੀ ਜੋ ਦਿਸ਼ਾ ਹੈ ਉਹ ਉਹਨੂੰ ਦੱਸਦਾ ਹੈ। ਦੋਨਾਂ ਦਰਪਣਾਂ ਨੂੰ ਮੈਂ ਇੱਕ ਸੌ ਵੀਹ ਡਿਗਰੀ ਤੇ ਰੱਖਿਆ ਵਾ। ਹੁਣ ਇਹਦੇ ਸਾਹਮਣੇ ਮੈਂ ਇੱਕ ਕੋਈ ਵੀ ਚੀਜ਼ ਰੱਖੀ ਆ, ਮੰਨ ਲਓ ਆ ਵਾ।
ਹਾਂਜੀ, ਟੂ ਵੇਖੂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਬੱਚਾ ਖੜਾ ਹੋ ਕੇ ਮੈਨੂੰ ਦੱਸੇ ਵੀ ਇਹ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਆ। ਗੁਰਸੇਵਕ, ਕਿੱਥੇ ਆ ਕੇ ਲੱਗ ਆ ਕੇ ਦੱਸ।
ਜ਼ਬਰਦਸਤੀ।
ਹਾਂ, ਆ ਇਹ ਤੂੰ ਦੱਸ ਬੇਟਾ, ਧਿਆਨ ਨਾਲ ਵੇਖ ਕੇ ਦੱਸ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ, ਕਿੰਨੀਆਂ ਫੋਟੋਆਂ, ਕਿੰਨੇ ਨਜ਼ਰ ਆਉਣਗੇ?
ਦੋ। ਅੱਧੇ ਕਰ।
ਦੋ ਪ੍ਰਤੀਬਿੰਬ ਨਜ਼ਰ ਆ ਰਹੇ ਹਨ। ਠੀਕ ਹੈ, ਹੁਣ ਇਸੇ ਤਰ੍ਹਾਂ ਹੀ ਹੁਣ ਇਸ ਤਰ੍ਹਾਂ ਬੇਟਾ, ਅਗਰ ਅਗਰ ਅਸੀਂ ਇਹ ਐਂਗਲ ਕਰ ਦਈਏ ਨੱਬੇ ਡਿਗਰੀ ਦਾ, ਨੱਬੇ ਡਿਗਰੀ ਦਾ ਐਂਗਲ ਆ, ਤੇ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ?
ਤਿੰਨ।
ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਦੇਖੋ ਧਿਆਨ ਨਾਲ, ਤਿੰਨ ਪ੍ਰਤੀਬਿੰਬ ਨਜ਼ਰ ਆਉਣਗੇ।
ਹਾਂਜੀ ਮੈਮ ਜੀ, ਤਿੰਨ ਆਂਦੇ। ਉਧਰ ਇੱਕ ਸਾਈਡ, ਉਧਰਲੀ ਸਾਈਡ।
ਹਾਂ ਬੇਟਾ, ਇੱਕ, ਦੋ, ਤਿੰਨ, ਤਿੰਨ ਪ੍ਰਤੀਬਿੰਬ। ਹੁਣ ਇਸ ਤੋਂ ਬਾਅਦ ਅਗਰ ਤੇ ਅਗਰ ਸੱਠ ਡਿਗਰੀ ਦਾ ਐਂਗਲ ਕਰਾਂਗੀ, ਧਿਆਨ ਨਾਲ, ਨਹੀਂ ਬੇਟਾ, ਧਿਆਨ ਨਾਲ, ਪੰਜ ਪ੍ਰਤੀਬਿੰਬ।
ਪੰਜ।
ਕਿੰਨੇ ਪ੍ਰਤੀਬਿੰਬ ਨਜ਼ਰ ਆਉਣਗੇ ਬੇਟੇ? ਪੰਜ ਪ੍ਰਤੀਬਿੰਬ ਨਜ਼ਰ ਆਉਣਗੇ। ਠੀਕ ਹੈ। ਪ੍ਰਕਾਸ਼ ਦਾ ਬਹੁ-ਪਰਾਵਰਤਨ ਹੈ। ਜਿਹੜੀਆਂ ਸਮੁੰਦਰਾਂ ਦੇ ਵਿੱਚ ਪਣਡੁੱਬੀਆਂ ਹੁੰਦੀਆਂ ਵਾ, ਉਹਦੇ ਵਿੱਚ ਹੀ ਉੱਪਰ ਵਾਲਾ ਵੇਖਣ ਵਾਸਤੇ ਅਸੀਂ ਪੈਰੀਸਕੋਪ ਦੀ ਵਰਤੋਂ ਕਰਦੇ ਹਾਂ। ਤੁਸੀਂ ਵੇਖ ਸਕਦੇ ਜੇ ਬੇਟਾ, ਇਹਦੇ ਪਿੱਛੇ ਕੋਈ ਹੋਲ ਨਹੀਂ ਨਾ ਹੈਗੀ? ਕੋਈ ਹੋਲ ਹੈਗੀ ਪਿੱਛੇ? ਪਰ ਤੈਨੂੰ ਸਾਹਮਣੇ ਵਾਲੀ ਚੀਜ਼ ਨਜ਼ਰ ਆ ਰਹੀ ਆ? ਠੀਕ ਹੈ, ਆ ਜਾਓ, ਵੇਖੋ ਸਾਹਮਣੇ।
ਹਾਂਜੀ ਮੈਮ ਜੀ, ਆਂਦੀ ਹੈ ਲਿਆ ਕਿੱਦਾਂ?
ਵੇਖੋ, ਇੱਕ ਮਿੰਟ ਬੇਟਾ, ਇੱਕ ਮਿੰਟ ਬੇਟਾ, ਆ ਵੇਖੋ ਪ੍ਰਕਾ- ਦ੍ਰਿਸ਼ਟਾ ਦਰਸ਼ਨ। ਸਾਨੂੰ ਇਸ ਤਰ੍ਹਾਂ ਨਜ਼ਰ ਆਏਗਾ ਕਿ ਜੋ ਬੈਰਕ ਹੈ ਉਹ ਇਹ ਪ੍ਰਕਾਸ਼ ਦੇ, ਇਹ ਦ੍ਰਿੜਤਾ ਦਰਸ਼ਨ। ਠੀਕ ਹੈ ਬੇਟਾ। ਬੇਟਾ, ਇੱਕ ਤੁਸੀਂ ਚਾਦਰਾਂ ਦੇ ਉੱਪਰ ਵੱਖ-ਵੱਖ ਡਿਜ਼ਾਈਨ ਵੇਖਦੇ ਜੀ ਨਾ, ਉਹ ਡਿਜ਼ਾਈਨ ਜਿਹੜਾ ਕਲੀਡੀਓਸਕੋਪ ਦੇ ਨਾਲ ਉਹ ਬਣਾਉਂਦੇ ਆ। ਕਲੀਡੀਓਸਕੋਪ ਕੀ ਹੁੰਦਾ ਹੈ? ਇਹਦੇ ਵਿੱਚ ਤਿੰਨ ਸਮਤਲ ਦਰਪਣਾਂ ਨੂੰ ਪ੍ਰਿਜ਼ਮ ਦੇ ਰੂਪ ਦੇ ਵਿੱਚ ਫਿੱਟ ਕਰਕੇ ਇੱਕ ਟਿਊਬ ਵਿੱਚ ਫਿੱਟ ਕਰ ਦਿੱਤਾ ਜਾਂਦਾ, ਜਿਸ ਤਰ੍ਹਾਂ ਇਹ ਆ। ਤੇ ਤੁਸੀਂ ਕੋਈ ਵੀ ਜਿਹੜਾ ਪੈਟਰਨ ਆ, ਡਿਜ਼ਾਈਨ ਆ, ਉਹ ਤੁਸੀਂ ਵੇਖ ਸਕਦੇ ਹੋ। ਵੇਖੋ ਬੇਟਾ,
ਹਾਂ ਮੈਮ, ਮੈਮ ਦਿਖਾਣਾ। ਮੈਮ ਜੀ, ਵੱਖਰੇ ਵੱਖਰੇ ਡਿਜ਼ਾਈਨ। ਮੈਮ ਦਿਖਾਣਾ। ਅੰਨ ਬਣਾ ਲਓ ਮੈਮ ਜੀ।
ਇੱਧਰ ਉਧਰ ਦੀ ਨਹੀਂ, ਇੱਕ ਬਾਅਦ ਵਿੱਚ, ਇੱਕ ਮਿੰਟ ਬੈਠ।
ਇੱਧਰੋਂ ਦਾ ਆਇਆ।
ਇੱਧਰ ਬਣਾ। ਭਾਜੀ ਕਹਿੰਦਾ
ਬਿੰਦੀਆਂ ਲਾਈਆਂ ਵਿੱਚ। ਨਹੀਂ, YouTube ਤੇ ਪੈਣੀ ਆ। ਕੁਝ ਨਹੀਂ ਤੇ ਅੱਬਾ ਰੱਖ ਜਾ।
ਵੀਡੀਓ।
ਬਹੁਤ ਵਧੀਆ।
ਤੇਰੀ ਪੈਨਸਲ।